Punjab ਦੀਆਂ ਖੇਤਰੀ ਪਾਰਟੀਆਂ ਅਤੇ ਕੌਮੀ ਰਾਜਨੀਤਿਕ ਪਾਰਟੀਆਂ ਵੱਲੋਂ ਜਨਰਲ ਵਰਗ ਦੀਆਂ ਮੰਗਾਂ ਨੂੰ ਹਮੇਸ਼ਾ ਅਣਗੌਲਿਆ ਕਰਨ ਤੋਂ ਤੰਗ ਆ ਕੇ ਆਖਰਕਾਰ Punjab ਦੀਆਂ ਜਨਰਲ ਵਰਗ ਲਈ ਕੰਮ ਕਰਦੀਆਂ ਵੱਖ-ਵੱਖ ਜਥੇਬੰਦੀਆਂ ਅਤੇ ਭਰਾਤਰੀ ਜਥੇਬੰਦੀਆਂ ਨੇ ਮਿਲ ਕੇ ਰਾਜਨੀਤਿਕ ਵਿੰਗ ਜਨਰਲ ਵਰਗ Punjab ਦਾ ਸਰਬਸੰਮਤੀ ਨਾਲ ਗਠਨ ਕੀਤਾ ਹੈ, ਜਿਸ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਬਲਵੀਰ ਸਿੰਘ ਫੁਗਲਾਣਾ ਨੂੰ ਪ੍ਰਧਾਨ, ਜ਼ਿਲ੍ਹਾ ਮੋਹਾਲੀ ਤੋਂ ਜਸਵੀਰ ਸਿੰਘ ਗੜਾਗ ਨੂੰ ਮੀਤ ਪ੍ਰਧਾਨ ਅਤੇ ਜਗਦੀਸ਼ ਸਿੰਗਲਾ ਸੰਗਰੂਰ ਨੂੰ ਜਨਰਲ ਸਕੱਤਰ ਵਜੋਂ ਚੁਣਿਆ ਗਿਆ ਹੈ। ਅੱਜ ਮੋਹਾਲੀ ਪ੍ਰੈਸ ਕਲੱਬ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਵਿੰਗ ਦੇ ਆਗੂਆਂ ਨੇ ਦੱਸਿਆ ਹੈ ਕਿ ਇਸ ਵਿੰਗ ਨੂੰ ਸਥਾਪਿਤ ਕਰਨ ਦੀ ਲੋੜ ਇਸ ਕਰਕੇ ਪਈ ਕਿਉਂਕਿ Punjab ਦੀਆਂ ਖੇਤਰੀ ਪਾਰਟੀਆਂ ਅਤੇ ਕੌਮੀ ਰਾਜਨੀਤਿਕ ਪਾਰਟੀਆਂ ਨੇ ਹਮੇਸ਼ਾ ਹੀ ਜਨਰਲ ਵਰਗ ਦੀਆਂ ਮੰਗਾਂ ਨੂੰ ਅਣਗੌਲਿਆ ਕੀਤਾ ਹੈ ਅਤੇ ਜਨਰਲ ਵਰਗ ਦੇ ਲੋਕਾਂ ਦਾ ਲਗਾਤਾਰ ਸ਼ੋਸ਼ਣ ਹੋ ਰਿਹਾ ਹੈ। ਉਹਨਾਂ ਕਿਹਾ ਹੈ ਕਿ ਇਹਨਾਂ ਸਿਆਸੀ ਪਾਰਟੀਆਂ ਵੱਖ-ਵੱਖ ਕੈਟਾਗਰੀਆਂ ਦੇ ਸਿਆਸੀ ਵਿੰਗ ਬਣਾਏ ਹੋਏ ਹਨ, ਪਰ ਜਨਰਲ ਕੈਟਾਗਰੀ ਦਾ ਕਿਸੇ ਵੀ ਸਿਆਸੀ ਪਾਰਟੀ ਨੇ ਵਿੰਗ ਨਹੀਂ ਬਣਾਇਆ। ਇਸ ਵਿੱਚ ਜਨਰਲ ਵਰਗ ਦੇ ਲੋਕਾਂ ਨੇ ਮਿਲ ਕੇ ਜਨਰਲ ਵਰਗ ਦਾ ਰਾਜਨੀਤਿਕ ਵਿੰਗ ਬਣਾਉਣ ਦਾ ਫੈਸਲਾ ਕੀਤਾ ਹੈ। ਉਹਨਾਂ ਕਿਹਾ ਕਿ ਇਹ ਵਿੰਗ ਚੋਣਾਂ ਦੌਰਾਨ ਜਨਰਲ ਵਰਗ ਦੀਆਂ ਮੰਗਾਂ ਨੂੰ ਜਿਹੜੀ ਵੀ ਰਾਜਸੀ ਪਾਰਟੀ ਆਪਣੇ ਮੈਨੀਫੈਸਟੋ ਵਿੱਚ ਪਾਵੇਗੀ ਜਾਂ ਲਿਖਤੀ ਭਰੋਸਾ ਦੇਵੇਗੀ, ਉਸ ਪਾਰਟੀ ਦੀ ਡਟ ਕੇ ਹਿਮਾਇਤ ਕੀਤੀ ਜਾਵੇਗੀ।
ਸੋ ਇਹਦੇ ਕਰਕੇ ਅਸੀਂ ਨਾਲ ਦੀ ਨਾਲ ਇੱਕ ਜਿਹੜਾ ਅੱਜ ਸਿਆਸੀ ਵਿੰਗ, ਜਨਰਲ ਵਿੰਗ ਦਾ ਜਿਹੜਾ ਸਿਆਸੀ ਵਿੰਗ ਤਿਆਰ ਕੀਤਾ, ਜਿਹਦੇ ਵਿੱਚ ਦਾਸ ਨੂੰ ਅ, ਮੈਂ ਬਲਵੀਰ ਸਿੰਘ ਫੁਗਲਾਣਾ, ਡਿਸਟ੍ਰਿਕਟ ਹੁਸ਼ਿਆਰਪੁਰ, ਅ, ਪ੍ਰਧਾਨ ਨਿਯੁਕਤ ਕੀਤਾ ਔਰ ਸਾਡੇ ਸਰਦਾਰ ਜਸਵੀਰ ਸਿੰਘ ਜੀ ਗੜਾਂਗ ਤੇ ਸੀਨੀਅਰ ਮੀਤ ਪ੍ਰਧਾਨ ਨੇ, ਵਾਈਸ ਪ੍ਰਧਾਨ ਨੇ ਸਾਡੇ ਮੋਹਾਲੀ ਤੋਂ, ਔਰ ਸ਼੍ਰੀ ਜਗਦੀਸ਼ ਸਿੰਗਲਾ ਜੀ ਸੰਗਰੂਰ ਤੋਂ, ਇਹ ਸਾਡੇ ਜਨਰਲ ਸਕੱਤਰ ਨੇ। ਔਰ ਸਿਆਸੀ ਵਿੰਗ ਜਿਹੜਾ ਇਸ ਕਰਕੇ ਸਾਨੂੰ ਬਣਾਉਣਾ ਪਿਆ ਕਿ ਅਸੀਂ ਆਪਣੇ ਜਨਰਲ ਵਰਗ ਦੇ, ਚਾਹੇ ਉਹ ਮੁਲਾਜ਼ਮ ਹੋਣ, ਚਾਹੇ ਉਹ ਪੈਨਸ਼ਨਰ ਹੋਣ ਜਾਂ ਜਿਹੜੇ ਅ, ਸਾਡਾ ਭਾਈਚਾਰਾ, ਅਸੀਂ ਉਹਨਾਂ ਨੂੰ ਇਹਨਾਂ ਮੰਗਾਂ ਦੇ ਉੱਤੇ ਜਾਣੂ ਕਰਵਾ ਕੇ ਲਾਮਬੰਦ ਕਰਾਂਗੇ ਔਰ ਹਰ ਜ਼ਿਲ੍ਹੇ ਦੇ ਵਿੱਚ ਹਰ ਹੈੱਡਕੁਆਟਰ ਦੇ ਉੱਤੇ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ, ਤਾਂ ਜੋ ਸਰਕਾਰ ਦੀਆਂ ਜਿਹੜੀਆਂ ਇਹ ਅੱਖਾਂ ਖੁੱਲ੍ਹ ਸਕਣ, ਉਹਨਾਂ ਦੇ ਕੰਨ ਖੁੱਲ੍ਹ ਸਕਣ ਕਿ ਜਨਰਲ ਵਰਗ ਦੇ ਨਾਲ ਜਿਹੜਾ ਇਹ ਧੱਕਾ ਆ, ਹੁਣ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਤੇ ਅੱਗੇ ਜੋ ਵੀ ਰਣਨੀਤੀ ਆ ਉਹ ਫਿਰ ਬਹਿ ਕੇ ਤਿਆਰ ਕੀਤੀ ਜਾਵੇ।
ਵਾਲੇ ਪਾਸੇ ਜਾਂਦੇ ਜੀ।
ਪੱਖਪਾਤ ਕਰਦੇ ਆ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਪੱਖਪਾਤ ਕਰਦੇ ਆ, ਪਰ ਕਿਤੇ ਨਾ ਕਿਤੇ ਜਾ ਕੇ ਉਹ ਉਸ ਕੈਟਾਗਰੀ ਦੀ ਗੱਲ ਜ਼ਰੂਰ ਕਰਦੇ।
ਜੀ।
ਨਹੀਂ, ਮਾਮਲਾ ਕੋਰਟ ਦੇ ਵਿੱਚ ਜਾ ਕੇ ਤਾਂ ਜੀ ਫਿਰ ਗਵਾਹਾਂ ਤੇ ਰਹਿ ਜਾਂਦਾ।
ਉੱਥੇ ਜਾ ਕੇ ਫਿਰ ਮੁੱਕਰ ਜਾਂਦੇ ਜੀ, ਫਿਰ ਫਿਰ ਚੰਦ ਸਿੱਕਿਆਂ ਦਾ ਮੁੱਲ ਪੈਂਦਾ।
ਨਹੀਂ ਸਰ, ਕੋਰਟ ਤਾਂ ਬਹੁਤ ਦੇਰ ਬਾਅਦ ਜਾਂਦਾ, ਉਹ ਤੋਂ ਪਹਿਲਾਂ ਤਾਂ ਛੇ ਮਹੀਨੇ ਦੀ ਕੈਦ ਕੱਟ ਲੈਂਦਾ ਬੰਦਾ, ਜ਼ਮਾਨਤ ਨਹੀਂ ਹੁੰਦੀ ਸਰ।
ਫਿਰ ਅੱਜ ਤੋਂ ਉਹ ਤੋਂ ਪਹਿਲਾਂ ਤਾਂ ਜੀ ਛੇ ਮਹੀਨੇ ਤਾਂ ਜ਼ਮਾਨਤ ਹੀ ਨਹੀਂ ਹੁੰਦੀ। ਕਿ ਅਸੀਂ ਹਰੇਕ ਜ਼ਿਲ੍ਹਾ ਹੈੱਡਕੁਆਟਰ ਦੇ ਉੱਤੇ ਪ੍ਰੈਸ ਕਾਨਫਰੰਸ ਕਰ ਰਹੇ ਲਗਾਤਾਰ ਇੱਕ ਇੱਕ ਹਫ਼ਤੇ ਦਾ। ਇਸ ਤੋਂ ਬਾਅਦ ਅੱਜ ਤੋਂ ਬਾਅਦ ਗਿਆਰਾਂ ਤਰੀਕ ਨੂੰ ਜਿਹੜੀ ਹੁਸ਼ਿਆਰਪੁਰ ਹੋ ਰਹੀ ਹੈ, ਉਸ ਤੋਂ ਬਾਅਦ ਬਠਿੰਡੇ ਹੋ ਰਹੀ ਹੈ, ਪਟਿਆਲੇ ਹੋ ਰਹੀ ਹੈ, ਸੰਗਰੂਰ ਹੋ ਰਹੀ ਹੈ।
ਠੀਕ ਹੈ ਜੀ।
ਅਸੀਂ ਵੱਖ ਵੱਖ ਉਹ ਜਿਹੜੇ ਜਿਹੜੇ ਐਲਾਨ ਕੀਤੇ ਹੋਏ ਨੇ ਔਰ ਹਰੇਕ ਕੌਂਸਟੀਚੁਐਂਸੀ ਦੇ ਵਿੱਚ ਤਕਰੀਬਨ ਲੋਕ ਸਭਾ ਦੀ ਕੌਂਸਟੀਚੁਐਂਸੀ ਦੇ ਵਿੱਚ ਅੱਠ ਤੋਂ ਨੌ ਜਿਹੜੀਆਂ ਕੌਂਸਟੀਚੁਐਂਸੀਆਂ ਆਉਂਦੀਆਂ ਵਿਧਾਨ ਸਭਾ, ਔਰ ਹਰੇਕ ਦੇ ਵਿੱਚ ਆਪਣੇ ਜਿਹੜੇ ਅਸੀਂ ਬੋਰਡ ਲਾ ਕੇ ਆਪਣੀਆਂ ਮੰਗਾਂ ਲਾ ਕੇ ਤੇ ਉਹ ਹਰੇਕ ਚੌਰਾਹੇ ਦੇ ਵਿੱਚ ਤੇ ਹਰੇਕ ਕੌਂਸਟੀਚੁਐਂਸੀ ਦੇ ਵਿੱਚ ਦੋ ਦੋ ਚਾਰ ਚਾਰ ਜਿਹੜੀਆਂ ਫਲੈਕਸਾਂ ਲਾ ਕੇ ਲੋਕਾਂ ਨੂੰ ਜਿਹੜਾ ਜਾਗਰੂਕ ਕਰਾਂਗੇ ਇਹਦੇ ਪ੍ਰਤੀ, ਔਰ ਜਿਹੜੀ ਆ ਵੋਟ ਪਾਉਣ ਦੀ ਜਿਹੜੀ ਸਥਿਤੀ ਹੈਗੀ ਆ ਉਹਦੇ ਬਾਰੇ ਵੀ ਦੱਸਾਂਗੇ ਵੀ ਤੁਸੀਂ ਵੀ ਆਪਣੇ ਜਿਹੜੇ ਤੁਹਾਡੇ ਕੋਲ ਲੋਕ ਸਭਾ ਮੈਂਬਰ ਆਉਂਦਾ ਜਾਂ ਕੋਈ ਵਿਧਾਨ ਸਭਾ ਮੈਂਬਰ ਆਉਂਦਾ ਵੋਟਾਂ ਪਾਉਣ ਲਈ, ਉਹਦੇ ਲਈ ਇੱਕ ਕੁਐਸਚਨ ਜ਼ਰੂਰ।
ਮੁਲਾਜ਼ਮਾਂ ਦੀ ਤੁਹਾਨੂੰ ਲੱਗਦਾ ਨਹੀਂ ਵੀ ਇਹ ਚੀਜ਼ ਜਦੋਂ ਇਹੋ ਜਿਹੇ ਉਹਦੇ ਵਿੱਚ ਫਸਦਾ ਬੰਦਾ ਆ ਕੇ ਤਾਂ ਇਸ ਚੀਜ਼ ਨੂੰ ਕਿਤੇ ਨਾ ਕਿਤੇ ਇਨਕੈਸ਼ ਕਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਭ੍ਰਿਸ਼ਟਾਚਾਰ ਦੇ ਅਸੀਂ ਬਿਲਕੁਲ ਹੱਕ 'ਚ ਨਹੀਂ। ਜੇ ਵੀ ਕੋਈ ਭ੍ਰਿਸ਼ਟਾਚਾਰ ਕਰਦਾ, ਬਿਲਕੁਲ ਫੜ ਕੇ ਅੰਦਰ ਦੇ ਦੇਣਾ ਚਾਹੀਦਾ। ਅਸੀਂ Punjab ਸਰਕਾਰ ਦੇ ਧੰਨਵਾਦੀ ਵੀ ਹਾਂ ਵੀ ਪਹਿਲਾਂ ਨਾਲੋਂ ਬਹੁਤ ਫਰਕ ਪਿਆ। ਤੇ ਜੇ ਕਹੀਏ ਆਪਾਂ ਹੰਡਰਡ ਪਰਸੈਂਟ ਇਹ ਰਿਸ਼ਵਤਖੋਰੀ ਰੁਕ ਗਈ, ਇਹ ਵੀ ਹੈ ਨਹੀਂ। ਇਹ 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 ਹਾਂ, ਇਹ ਬੜੀ ਵੱਡੀ ਪਲਾਨਿੰਗ ਹੈ।
ਉਹ ਤਾਂ ਚਲੋ ਰੁਕਣੀ ਨਹੀਂ ਸਕਦੀ, ਉਹ ਤਾਂ ਹੈ ਹੀ ਹੈ ਕਿਤੇ ਨਾ ਕਿਤੇ।
ਅਸੀਂ ਬਿਲਕੁਲ ਭ੍ਰਿਸ਼ਟਾਚਾਰ ਦੇ ਅਗੇਂਸਟ ਹੈ। ਭ੍ਰਿਸ਼ਟਾਚਾਰ ਬਿਲਕੁਲ ਨਹੀਂ ਹੋਣਾ ਚਾਹੀਦਾ, ਕਿਉਂਕਿ ਲੋਕ ਹੈ ਜਿਹੜੇ ਪਤਾ ਨਹੀਂ ਕੰਮ ਵਿਚਾਰੇ ਕਿਵੇਂ ਕਰਾਉਣ ਜਾਂਦੇ ਨੇ, ਕਿਸ ਤਰ੍ਹਾਂ ਦਾ ਸਿਸਟਮ ਹੁੰਦਾ, ਉੱਥੇ ਜਾ ਕੇ ਉਹਨਾਂ ਤੋਂ ਜੇ ਪੈਸੇ ਮੰਗ ਲਏ ਜਾਣ ਬੜਾ ਔਖਾ ਹੋ ਜਾਂਦਾ। ਅੱਜ ਦੇ ਸਮੇਂ 'ਚ ਤਾਂ ਲੋਕਾਂ ਕੋਲ ਦਵਾਈ ਲੈਣ ਜੋਗੇ ਪੈਸੇ ਨਹੀਂ ਹੈਗੇ।
ਬਿਲਕੁਲ।
ਤਾਂ ਪਹੁੰਚਣ ਜਿਹੜੇ ਅਮੀਰ ਲੋਕ ਹੈ, ਹੁਣ ਆਪਣੇ ਚ ਕ੍ਰੀਮੀ ਲੇਅਰ ਦੀ ਜੇ ਆਪਾਂ ਗੱਲ ਕਰੀਏ, ਸੁਪਰੀਮ ਕੋਰਟ ਦਾ ਸਾਡੇ ਇੱਕ ਐਮ ਨਾਗਰਾਜ ਦਾ ਫੈਸਲਾ ਆਇਆ ਹੋਇਆ ਪੁਰਾਣਾ, ਕਾਫੀ ਦੇਰ ਹੋ ਗਈ ਉਹਨੂੰ ਆਏ ਨੂੰ। ਉਹਦੇ ਚ ਬਕਾਇਦਾ ਉਹਨਾਂ ਨੇ ਕਲੀਅਰ ਲਿਖਿਆ ਵੀ ਤੁਸੀਂ ਪ੍ਰਮੋਸ਼ਨ ਦੇ ਵਿੱਚ ਜਿਹੜੇ ਐਸਸੀ ਕ੍ਰੀਮੀ ਲੇਅਰ ਚ ਆਉਂਦੇ ਨੇ ਉਹਨਾਂ ਨੂੰ ਪ੍ਰਮੋਸ਼ਨ ਦੇ ਵਿੱਚ ਨਹੀਂ ਕੋਟਾ ਦੇਣਾ, ਉਹਨਾਂ ਨੂੰ ਪ੍ਰਮੋਸ਼ਨ ਦੇ ਵਿੱਚ ਤੁਸੀਂ ਰਿਜ਼ਰਵੇਸ਼ਨ ਨਹੀਂ ਦੇਣੀ ਜਿਹੜੇ ਕ੍ਰੀਮੀ ਲੇਅਰ ਚ ਆਉਂਦੇ ਨੇ। ਉਹ ਹਜੇ ਤੱਕ ਤੁਸੀਂ ਇਹ ਦੇਖੋ ਵੀ ਜਦੋਂ ਬੀਸੀ ਕੈਟਾਗਰੀ ਦੇ ਵਿੱਚ ਤੁਸੀਂ ਕ੍ਰੀਮੀ ਲੇਅਰ ਦੀ ਹੱਦ ਅੱਠ ਲੱਖ ਨਿਸ਼ਚਿਤ ਕਰ ਸਕਦੇ ਹੋ, ਤਾਂ ਐਸਸੀ ਦੇ ਵਿੱਚ ਕ੍ਰੀਮੀ ਲੇਅਰ ਦੀ ਹੱਦ ਨਿਸ਼ਚਿਤ ਕਿਉਂ ਨਹੀਂ ਕੀਤੀ ਜਾਂਦੀ? ਕੀ ਐਸਸੀ ਕੈਟਾਗਰੀ ਦੇ ਵਿੱਚ ਅਮੀਰ ਲੋਕ ਨਹੀਂ ਹੈਗੇ? ਸਾਡੇ ਚਰਨਜੀਤ ਚੰਨੀ ਜੀ ਦੀ ਜੇ ਗੱਲ ਕਰੀਏ ਤਾਂ ਆਪਾਂ ਇਲਾਕੇ ਦਾ ਕਹੀਏ, ਅਮੀਰ ਲੋਕ ਨੇ ਉਹ, ਜਾਂ ਕੋਈ ਆਈਏਐਸ ਅਫਸਰ ਹੈ, ਆਈਪੀਐਸ ਅਫਸਰ ਹੈ, ਕੋਈ ਐਸਡੀਐਮ ਹੈ, ਕੋਈ ਹੋਰ ਨੇ। ਮੈਂ ਤਾਂ ਇਹ ਵੀ ਕਹੂੰਗਾ ਜੇ ਕੋਈ ਫੋਰਥ ਕਲਾਸ ਵੀ ਲੱਗਿਆ ਹੋਇਆ, ਉਹ ਵੀ ਅੱਜ ਦੇ ਵਿੱਚ ਵਧੀਆ ਰੋਟੀ ਖਾਂਦਾ ਤੇ ਗਰੀਬੀ ਤੋਂ ਉਹ ਤੋਂ ਥੱਲੇ ਹੈ ਜਿਨ੍ਹਾਂ ਨੂੰ ਲੋੜ ਹੈ। ਅਸੀਂ ਕਿਸੇ ਵਿਸ਼ੇਸ਼ ਜਾਤੀ ਦੇ ਵਿਰੁੱਧ ਨਹੀਂ ਹੈਗੇ, ਅਸੀਂ ਤਾਂ ਸਗੋਂ ਉਹਨਾਂ ਦੀ ਫੇਵਰ 'ਚ ਹੈ। ਉਹਨਾਂ ਲੋਕਾਂ ਨੂੰ ਉੱਠਣ ਦਾ ਮੌਕਾ ਮਿਲੂਗਾ।
ਉਹ ਉਹ ਲੋਕ ਹੈ ਜਿਹੜੇ ਅੱਜ ਵੀ, ਜਿਹੜੇ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ, ਜੋ ਅੱਜ ਵੀ ਉਹ ਖੁਰਪਾ ਚੱਕਿਆ ਸੀ, ਅੱਜ ਵੀ ਫੇਰ ਉਹ ਖੁਰਪਾ ਚੱਕੀ ਫਿਰਦੇ ਨੇ। ਕਿਸੇ ਆਈਏਐਸ ਅਫਸਰ ਦੇ, ਕਿਸੇ ਪੀਸੀਐਸ ਅਫਸਰ ਦੇ ਪੁੱਤਰ ਪੀੜ੍ਹੀ ਦਰ ਪੀੜ੍ਹੀ ਚਾਰ ਚਾਰ ਪੀੜ੍ਹੀਆਂ ਤੋਂ ਬੈਨੀਫਿਟ ਲੈ ਰਹੇ ਨੇ, ਕਿਤੇ ਰੋਕ ਹੀ ਹੈ ਨਹੀਂ। ਜਦੋਂ ਤੁਸੀਂ ਉਹਨਾਂ ਨੂੰ ਇੱਕ ਕ੍ਰੀਮੀ ਲੇਅਰ ਨੂੰ ਆਊਟ ਕਰ ਦੋਗੇ ਤਾਂ ਥੱਲੇ ਵਾਲੇ ਬੰਦਿਆਂ ਨੂੰ ਐਸਸੀ ਕੈਟਾਗਰੀ ਦੇ ਵਿੱਚ ਵੀ ਉੱਪਰ ਉੱਠਣ ਦਾ ਮੌਕਾ ਮਿਲੂਗਾ। ਸੋ ਸਾਡੀ ਇਹ ਮੁੱਖ ਮੰਗ ਇਹੀ ਹੈ ਤੇ ਅਸੀਂ ਹੁਣ ਜਿਹੜਾ ਵਿੰਗ ਦੇ ਤੌਰ ਤੇ ਅਸੀਂ ਜਿਹੜਾ ਹੈਗਾ ਰਾਜਨੀਤਿਕ ਵਿੰਗ ਅਸੀਂ ਜਨਰਲ ਵਰਗ ਦਾ ਅੱਜ ਸੰਗਠਨ ਕਰਨ ਜਾ ਰਹੇ ਹਾਂ, ਜਿਹਦੇ 'ਚ ਅਸੀਂ ਹਜੇ ਫਿਲਹਾਲ ਤਿੰਨ ਮੈਂਬਰ ਚੁਣੇ ਆ ਤੇ ਉਸ ਤੋਂ ਬਾਅਦ ਅਸੀਂ ਬਾਕੀ ਜਿਹੜੀ ਹੈਗੀ ਬਾਡੀ, ਸਟੇਟ ਦੀ ਬਾਡੀ ਵੀ ਸਾਡੀ ਤਿਆਰ ਹੋ ਜਾਊਗੀ ਤੇ Punjab ਦੇ ਵਿੱਚ ਵੀ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਸਾਡੇ ਵਿੰਗ ਆ ਜਿਹੜੇ ਉਹ ਜਲਦੀ ਤੋਂ ਜਲਦੀ ਅਸੀਂ ਤਿਆਰ ਕਰਕੇ ਚੋਣਾਂ ਦੇ ਵਿੱਚ ਪੂਰੀ ਸਰਗਰਮੀ ਦੇ ਨਾਲ ਹਿੱਸਾ ਲਵਾਂਗੇ।